ਕਿ ਆਪਾਂ ਦੇਖਦੇ ਆਂ ਵੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ 'ਚ ਜਦੋਂ ਅਸੀਂ ਸਾਰੇ ਪਾਸੇ ਜਾਂਦੇ ਆਂ ਕਿਤੇ ਨਾ ਕਿਤੇ ਤਾਂ ਕਬੀਦਾਸੀਆ ਸਮਾਜਨਾ ਵਾਲਮੀਕ ਸਮਾਜਨਾ ਸਤਿਗੁਰ ਕਬੀਰ ਸਮਾਜ ਤੇ ਜਿਹੜੀਆਂ ਸੰਗਤਾਂ ਉਹਨਾਂ ਦੇ ਨਾਲ ਅਤੇ ਕਾਫੀ ਹੋਰ ਲੋਕ ਜਿਹੜੇ ਆ ਸਿੱਖ ਜਥੇਬੰਦੀਆਂ ਨਾਲ ਹੋਣ ਚਾਹੇ ਈਸਾਈ ਭਾਈਚਾਰੇ ਨਾਲ ਹੋਣ ਚਾਹੇ ਮੁਸਲਮਾਨ ਭਾਈਚਾਰੇ ਨਾਲ ਹੋਣ ਕਿਤੇ ਨਾ ਕਿਤੇ ਬਧਿੱਕੀ ਜਿਹੜੀ ਆ ਉਹ ਹੁੰਦੀ ਰਹਿੰਦੀ ਆ ਜੋ ਚੱਲਦੀ ਰਹਿੰਦੀ ਆ ਸੋ ਇਸ ਦੇ ਨਾਲ ਹੀ ਅਸੀਂ ਸਾਡੇ ਜਲੰਧਰ ਸ਼ਹਿਰ ਦੇ ਵਿੱਚ ਕਈ ਮਸਲੇ ਸੀਗੇ ਜਦੋਂ ਦੀ ਮੈਡਮ ਜਿਹੜੀ ਆ ਸੀਪੀ ਮੈਡਮ ਜਲੰਧਰ ਦੀ ਸਾਡੀ ਤੁਨਪ੍ਰੀਤ ਕੌਰ ਜਿਹੜੀ ਲੱਗੀ ਆ ਉਦੋਂ ਦੇ ਕਈ ਸਮਾਜ ਦੇ ਹਰ ਜਥੇਬੰਦੀਆਂ ਜਿਹੜੀਆਂ ਹਮੇਸ਼ਾ ਕੰਨੀਆਂ ਬਾਈ ਵੀ ਸਾਡਾ ਨਹੀਂ ਕੰਮ ਹੋਇਆ ਸਾਡਾ ਨਹੀਂ ਹੋਇਆ ਪਰ ਜਦੋਂ ਸਾਡੇ ਨੇ ਸੁਣੀ ਆ ਤੇ ਸਾਰਾ ਜਿਹੜਾ ਇੱਕ ਸੱਟਾ ਇਕੱਠਾ ਕੀਤਾ ਤੇ ਕਈ ਮੁੱਦੇ ਜਿਹੜੇ ਉਹਦੇ ਵਿੱਚ 670 ਜਿਹੜੇ ਮੁੱਦੇ ਆ ਇਕੱਠੇ ਕੀਤੇ ਆ ਉਹਦੇ ਵਿੱਚ ਸਾਰਿਆਂ ਦੇਖਿਆ ਗਿਆ ਵੀ ਸਾਰੀ ਅਦਰ ਕਾਸਟ ਦੇ ਲੋਕ ਵੀ ਉਸ ਮੂਵਮੈਂਟ ਦੇ ਵਿੱਚ ਜਿਹੜਾ ਆ ਉਹਨਾਂ ਨਾਲ ਵੀ ਧੱਕਾ ਕਿਤੇ ਨਾ ਕਿਤੇ ਇਹ ਹੋਇਆ ਆ ਛੋਟੀ ਜੀ 13 ਸਾਲ ਦੀ ਜਿਹੜੀ ਬੱਚੀ ਸੀਗੀ ਵਿਚਾਰੀ ਉਹ ਵਿਚਾਰੀ 13 ਸਾਲ ਦੀ ਉਮਰ ਕੀ ਹੁੰਦੀ ਹੈ ਜਿ세 ਵੀ ਆਪਾਂ ਕਹਦੇ ਆ ਵੀ ਇੱਕ ਅਣਜਾਣ ਜਿਹਾ ਜਾਂ ਭੋਲੇਪਨ ਕਹਿ ਸਕਦੇ ਆ ਵੀ ਇੱਕ ਜਿਹੜਾ ਬੰਦਾ ਆ ਕੇਸ ਰੱਖੇ ਦਾੜੀ ਮਿਲ ਲਗਾਦਾ ਕਿੰਨੀ ਉਰੀ ਅਵਸਥਾ ਹੋਊਗੀ ਬਡੀ ਨੇ 40 50 45 ਸਾਲ ਦਾ ਹੋਣਾ ਉਹਨੇ 13 ਸਾਲ ਦੀ ਬੱਚੀ ਨੂੰ ਘਰ ਸਾਧ ਕੇ ਉਹਨਾਂ ਜਬਰਦਨਾ ਕਰਕੇ ਉਸ ਨੂੰ ਜਦੋਂ ਪਤਾ ਲੱਗਾ ਵੀ ਮੇਰੀ ਰੋਲਾ ਪੈਣਾ ਉਹਨੇ ਉਹ ਬੰਦੇ ਨੇ ਦੁਬਾਰਾ ਫੇਰ ਕੁੜੀ ਨੂੰ ਫੜ ਕੇ ਅੰਦਰ ਬਾਹਰ ਜਦੋਂ ਨੱਠਣ ਲੱਗੀ ਬਾਹਰ ਫੜ ਕੇ ਉਹਨੂੰ ਮਾਰ ਕੇ ਅੰਦਰ ਬਾਸ ਛੱਡਦਾ ਦੇ ਉਨੀ ਮਾਂ ਦੇ ਹਾਲਾਤ ਦੇਖਣ ਵਾਲੇ ਸੀਗੇ ਤੇ ਉੱਥੇ ਵੀ ਪੁਲਿਸ ਕਮਿਸ਼ਨਰ ਮੈਡਮ ਨੂੰ ਉਸ ਮੌਕੇ ਤੇ ਜਾਣਾ ਚਾਹੀਦਾ ਸੀ ਵੀ ਇਹ ਜਿਹੜੀ ਘਟਨਾ ਆ ਇਹ ਬਹੁਤ ਵੱਡੀ ਘਟਨਾ ਬਣ ਸਕਦੀ ਜਲੰਧਰ ਸ਼ਹਿਰ ਦੀ ਸੋ ਇਦਾਂ ਦੀਆਂ ਬਹੁਤ ਹੋਰ ਚੀਜ਼ਾਂ ਆ ਜਿੱਥੇ ਕਿ ਇਸ ਮੈਡਮ ਨੂੰ ਸੀਪੀ ਨੂੰ ਅੱਗੇ ਹੁਲ ਕੇ ਜਿਹੜਾ ਆ ਉਸ ਪਰਿਵਾਰ ਦਾ ਹੌਸਲਾ ਵਜਾਈ ਕਰਨੀ ਚਾਹੀਦੀ ਸੀ ਪਰ ਉੱਥੇ ਦੇਖਿਆ ਵੀ ਐਸਪੀ ਜਿਹੜੇ ਆ ਦੋ ਰੈਂਕ ਦੇ ਬੰਦੇ ਪਹੁੰਚੇ ਸੋ ਅਸੀਂ ਵੀ ਇਸੇ ਕਰਕੇ ਬੜੀ ਘਟਨਾ ਜਿਹੜੀਆਂ ਵਾਪਰੀਆਂ ਜਲੰਧਰ ਸ਼ਹਿਰ ਦੇ ਵਿੱਚ ਤੇ 28 ਨਵੰਬਰ ਨਵੰਬਰ ਨੂੰ ਜਿਹੜਾ ਆ ਅਜੀ ਸਮਾਂ 1 ਵਜੇ ਜਿਹੜਾ ਪੁੱਡਾ ਗਰਾਉਂਡ ਦੇ ਵਿੱਚ ਜਿਹੜੇ ਆ ਸਾਰਿਆਂ ਸਾਥੀਆਂ ਨੂੰ ਅਪੀਲ ਕਰਦੇ ਆਂ ਵੀ ਸਾਰੀ ਜਿੱਥੇ ਬੰਨੀ ਆ ਆਪਣੀ ਆਪਣੀ ਜਿਹੜੀ ਆ ਹੋਮਾ ਛੱਡ ਕੇ ਇੱਕ ਝੰਡੇ ਦੇ ਬੰਨ੍ਹ ਥੱਲੇ ਆਪਾਂ ਸਾਰੇ ਇਕੱਠੇ ਹੋਗੇ ਕਿਉਂਕਿ ਸਾਰਾ ਸਾਂਝਾ ਰੱਖਿਆ ਪ੍ਰੋਗਰਾਮ ਸਾਰੇ ਸਾਂਝਾ ਤਾਂ ਰੱਖਿਆ ਵੀ ਸਾਰ ਧਰਮ ਦੇ ਹਰ ਵਰਗ ਦੇ ਲੋਕ ਜਿਹੜੇ ਆ ਉਸ ਮੂਵਮੈਂਟ ਦਾ ਹਿੱਸਾ ਬਣ ਤੇ ਤਾਂ ਜੋ ਆਪਾਂ ਆਪਣੀ ਆਵਾਜ਼ ਜਿਹੜੀ ਜਲੰਧਰ ਸ਼ਹਿਰ ਦੇ ਵਿੱਚ ਉਹਨੂੰ ਬੁਲੰਦ ਕਰ ਜੇ ਡਿਪਟੀ ਕਮਿਸ਼ਨਰ ਦੇ ਕਈ ਮੁੱਦੇ ਆ ਏਡੀਸੀ ਡਿਵੈਲਪਮੈਂਟ ਦੇ ਕਈ ਮੁੱਦੇ ਆ ਜਿਹੜੇ ਪਿੰਡਾਂ ਦੇ ਆ ਜਾਂ ਹੋਰਾਂ ਪੰਚਾਇਤਾਂ ਦੇ ਆ ਉਹ ਕਾਫੀ ਬੰਦੇ ਜਿਹੜੇ ਗੱਲਬਾਤ ਕਰਦੇ ਆ ਉਹ ਸਾਰਾ ਕੁਝ ਮਸਲਾ ਜਿਹੜਾ ਹੈ 28 ਨਵੰਬਰ ਨੂੰ ਸਮਾਂ 1 ਵਜੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਬੇਨਤੀ ਕਰਦਾ ਵੀ ਅਸੀਂ ਸਾਰਿਆਂ ਨੁਮਾਇੰਦਿਆਂ ਨੂੰ ਫੋਨ ਵੀ ਕਰਾਂਗੇ ਸਾਰਿਆਂ ਸੱਦਾਂਗੇ ਸਾਰੇ ਇੱਕ ਢੰਡੇ ਥੱਲੇ ਖੜੇ ਇਕੱਠੇ ਮੋਜ ਹੋ ਕੇ ਜਿਹੜਾ ਵੱਡਾ ਇਕੱਠ ਜਿਹੜਾ ਕਰਕੇ ਆਪਣਾ ਇਨਸਾਬ ਲੈ ਸੀਗੇ ਅਤੇ ਉਸ ਤੋਂ ਬਾਅਦ ਜਿਹੜਾ ਇੱਕ ਫਾਜ਼ਲਕਾ ਸ਼ਹਿਰ ਦੇ ਵਿੱਚ ਵੀ ਗੁਰੂ ਵਿਦਾਸ ਮਹਾਰਾਜ ਦਾ ਚੌਂਕ ਜਿਹੜਾ ਅਸੀਂ ਐਮ ਐਲ ਏ ਫਾਜ਼ਲਕਾ ਨੂੰ ਕਿਹਾ ਸੀਗਾ ਉਹਨਾਂ ਨੇ ਜਿਹੜਾ ਮਤਾ ਵੀ ਪਾਸ ਕੀਤਾ ਸੀ ਨਗਰ ਨਗਰ ਚ ਪਰ ਪਾਸ ਹੋਣ ਤੋਂ ਬਾਅਦ ਵੀ ਉਹਦੇ ਚਾਰ ਚੌਂਕ ਹੋ ਰਿਹਾ ਜਿਹੜੇ ਉਰੀ ਉਸਾਰੀ ਦਾ ਕੰਮ ਜਿਹੜਾ ਆ ਉਹ ਨਹੀਂ ਸ਼ੁਰੂ ਕੀਤਾ ਗਿਆ ਇਸ ਲਈ ਜਿਹੜੀ ਪਹਿਲੀ ਤਰੀਕ ਨੂੰ ਦਸੰਬਰ ਨੂੰ ਜਿਹੜਾ ਅਸੀਂ ਫਾਜ਼ਲ ਕਾ ਬੰਦ ਦੀ ਕਾਲ ਜਿਹੜੀ ਆ ਉਹ ਅਸੀਂ ਆਪਣੀ ਗੁਰੂਦਾਰ ਟੈਗਰ ਫੋਰਸ ਵੱਲੋਂ ਅਤੇ ਉੱਥੇ ਦੇ ਜਿਹੜੇ ਫਾਜ਼ਲ ਕਾ ਦੇ ਸਾਰੇ ਜਥੇਬੰਦੀਆਂ ਸਾਰੇ ਸਾਂਝੇ ਤੌਰ ਤੇ ਜਿਹੜੀ ਆ ਉਹ ਬੰਦ ਕਰਾਂਗੇ ਜੇਕਰ ਉਸ ਤੋਂ ਪਹਿਲਾਂ ਜੇ ਉਹ ਗੁਰੂ ਰਵਿਦਾਸ ਮਹਾਰਾਜ ਚੌਂਕ ਜਿਹੜੀ ਉਸਾਰੀ ਦਾ ਕੰਮ ਸ਼ੁਰੂ ਹੋ ਕੇ ਨਾ ਉਹ ਨੂੰ ਹਟਦਾ ਤੇ ਫਿਰ ਅਸੀਂ ਜਿਹੜਾ ਆ ਇਸ ਜਿਹੜੇ ਚੀਜ਼ ਦੇ ਉੱਪਰ ਸਾਰੇ ਇਕੱਠੇ ਹੋ ਕੇ ਵਿਚਾਰ ਕਰ ਸਕਦੇ ਆ ਤੇ ਉਸ ਤੋਂ ਇਦਾਂ ਹੀ ਜਿਹੜਾ ਹਾਈਵੇ ਚੰਡੀਗੜ੍ਹ ਰੋਡ ਜਾਂਦੀ ਹੈ ਜਿੱਥੇ ਲਾਲੜੂ ਜ਼ਿਲ੍ਹਾ ਮੁ आईटीआई ਜਿਹੜਾ ਕਾਲਜ ਦੇ ਨਾਲ ਆ ਉੱਥੇ ਵੀ ਗੁਰੂ ਅਰਬਿਦਾਸ ਮਹਰੇ ਦਾ ਜਿਹੜਾ ਗੁਰੂ ਘਰ ਦਾ ਅੱਧਾ ਹੀ ਕੰਮ ਕੀਤਾ ਉੱਥੇ ਭਰਤੀ ਕਹੀ ਪੈਣ ਵਾਲੀ ਆ ਔਰ ਇਹ ਸੱਜੇ ਦੇ ਪਾਸੇ ਜਿਹੜਾ ਵਿਸ਼ਕਰਮਾ ਮੰਦਿਰ ਤੇ ਮੱਜੇ ਦੇ ਉੱਥੇ ਗ੍ਰਾਂਟ ਜਿਹੜੀ ਆ ਨਗਰ ਨੂੰ ਦੇ ਗਿਓ ਸਾਰਾ ਕਾਰਜ ਪੂਰਾ ਹੋ ਗਿਆ ਪਰ ਉੱਥੇ ਗੁਰੂ ਅਰਬਿਦਾਸ ਮਹਰੇ ਦਾ ਜਿਹੜਾ ਗੁਰੂ ਘਰ ਆ ਉਹ ਨਹੀਂ ਕੀਤਾ ਐਮਐਲਏ ਸਾਹਿਬ ਨੇ ਵੀ ਫੋਲ ਕੀਤਾ ਸੀ ਉਹਨਾਂ ਨੇ ਵੀ ਗੱਲਬਾਤ ਕੀਤੀ 24 ਲੱਖ ਰੁਪਏ ਦੀ ਗ੍ਰਾਂਟ ਪਾਸ ਕੀਤੀ ਤੁਹਾਨੂੰ ਹੁਣੀ ਭਰਤੀ ਕਰ ਦਿੰਦੇ ਆ ਚਾਰ ਦੁਵਾਰੀ ਕਰ ਦਾਂਗੇ ਇੰਟਰਲੌਕ ਪਰ ਉਹ ਕੋਈ ਨਹੀਂ ਸ਼ੁਰੂ ਕੀਤਾ ਗਾ ਅੱਜ 5 ਦਸੰਬਰ ਨੂੰ ਵੀ ਉੱ ਉਥੇ ਚੌਂਕ ਦੇ ਵਿੱਚ ਜਿਹੜਾ ਆ ਵੱਡੇ ਪੱਦਰ ਦੇ ਉੱਪਰ ਚੌਂਕ ਬੰਦ ਕਰਾਂਗੇ ਤਾਂ ਜੋ ਗੁਰੂ ਵਿਦਾਸ ਮਹਾਰੇ ਦਾ ਉੱਥੇ ਜਿਹੜਾ ਗੁਰੂ ਘਰ ਦੀ ਉਹ ਸਾਰੀ ਦਾ ਕੰਮ ਪੂਰਾ ਹੋ ਸਕੇ ਸੋ ਮੈਂ ਇਨੀ ਬੇਨਤੀ ਕਰਦਾ ਸਾਰਿਆਂ ਨੂੰ ਬੇਨਤੀ ਕਰਦਾ ਸਾਰੀਆਂ ਜਥੇਬੰਦੀਆਂ ਨੂੰ ਹੰਗ ਸਿੰਘ ਜਥੇਬੰਦੀਆਂ ਨੂੰ ਬਾਬਾ ਸਾਹਮ ਬੇਦਗਰ ਜਥੇਬੰਦੀਆਂ ਨੂੰ ਭਗਵਾਨ ਵਾਲੀ ਮਾਰੇ ਜਥੇਬੰਦੀਆਂ ਨੂੰ ਰਵਿਦਾਸੀਆ ਸਮਾਜ ਦੀ ਜਿੰਨੀ ਜਥੇਬੰਦੀਆਂ ਸਮੁੱਚੇ ਸਾਨ ਸਮਾਜ ਨੂੰ ਸਾਨ ਸਮਾਜ ਨੂੰ ਤੇ ਸਾਰਿਆਂ ਨੂੰ ਅਸੀਂ ਪਹੁੰਚਣ ਦੀ ਬੀਲ ਕਰਦਾ ਵੀ ਜਿੰਨੀਆਂ ਟੈਕਸੀ ਯੂਨੀਅਨ ਆ ਜਿੰਨੇ ਡਰਾਈਵਰ ਆ ਸਾਰਿਆਂ ਨੂੰ ਅਸੀਂ ਵੱਡਾ ਇਕੱਠ ਕਰਕੇ ਸਾਡੇ ਜੇ ਮੂਵਮੈਂਟ ਦਾ ਹਿੱਸਾ ਬਣੀਏ ਤਾਂ ਜੋ ਜਿਹੜੀਆਂ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਨਹੀਂ ਬੁਲੰਦ ਹੁੰਦੀ ਉਹਨੂੰ ਆਪਾਂ ਸਾਰੇ ਇਕੱਠੇ ਮਿਲ ਕੇ ਰਲ ਮਿਲ ਕੇ ਜਿਹੜਾ ਆ ਆਪਣੀ ਆਵਾਜ਼ ਜਿਹੜੀ ਬੁਲੰਦ ਕਰੀਏ ਯੂਨੀ ਬੇਨਤੀ ਕਰਦਾ ਸਾਰਿਆਂ ਨੂੰ ਜੈ ਗੁਰਦੇਵ ਤੁਹਾਨੂੰ ਗੁਰਦੇਵ ਜੈ ਪੀਮ ਜੈ ਭਾਰਤ ਜੈ ਵਾਲਮੀਕੀ ਹਰ ਹਰ ਵਾਲਮੀਕੀ